ਜਲਦ ਅਮੀਰ ਬਣਨ ਦੀ ਚਾਹਤ ਨੇ ਇਸ ਨੌਜਵਾਨ ਨੂੰ ਜੇਲ੍ਹਾਂ ਦੀ ਸਲਾਖਾਂ ਦੇ ਵਿੱਚ ਪਹੁੰਚਾ ਦਿੱਤਾ। ਇਸ ਨੌਜਵਾਨ ਨੇ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਜੋ ਲਏ ਸੀ, ਉਸ ਤੋਂ ਬਾਅਦ ਰਾਸਤਾ ਇਸ ਨੌਜਵਾਨ ਨੇ ਗਲਤ ਅਪਣਾ ਲਿਆ। ਜਿੱਥੇ ਕਿ ਬਟਾਲਾ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਦੱਸਿਆ ਜਾ ਰਿਹਾ ਹੈ ਕਿ i20 ਗੱਡੀ ਤੇ 255 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ, 3190 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਲੈ ਰਿਹਾ ਸੀ। ਜਲਦ ਅਮੀਰ ਬਣਨ ਦੀ ਚਾਹਤ ਨੇ ਇਸ ਨੌਜਵਾਨ ਨੂੰ ਜੇਲ੍ਹਾਂ ਦੀ ਸਲਾਖਾਂ ਦੇ ਵਿੱਚ ਪਹੁੰਚਾ ਦਿੱਤਾ। ਇਸ ਨੌਜਵਾਨ ਨੇ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਜੋ ਲਏ ਸੀ, ਉਸ ਤੋਂ ਬਾਅਦ ਰਾਸਤਾ ਇਸ ਨੌਜਵਾਨ ਨੇ ਗਲਤ ਅਪਣਾ ਲਿਆ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਟਾਲਾ ਦੀ, ਜਿੱਥੇ ਕਿ ਬਟਾਲਾ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਦੱਸਿਆ ਜਾ ਰਿਹਾ ਹੈ ਕਿ i20 ਗੱਡੀ ਤੇ 255 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ 3190 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਲੈ ਰਿਹਾ ਸੀ, ਜਿਸ ਤੋਂ ਬਾਅਦ ਇਸ ਨੇ ਰਾਸਤਾ ਗਲਤ ਅਪਣਾ ਲਿਆ। ਤਾਂ ਜਦੋਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਇਸ ਨੂੰ ਜਦੋਂ ਰੋਕਿਆ ਤਾਂ ਇਸ ਦੇ ਕੋਲੋਂ 255 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਤੇ ਇਸ ਨੂੰ ਲੈ ਕੇ ਮੌਕੇ ਤੇ ਡੀਐਸਪੀ ਵੱਲੋਂ ਕੀ ਕਿਹਾ ਇਸ ਬਾਰੇ, ਤਾਂ ਤੁਸੀਂ ਵੀ ਸੁਣੋ।
ਤੁਸੀਂ ਇਹ ਹੈਰੋਇਨ ਫੜੀ ਆ ਜੀ, ਉਸ ਸੰਬੰਧ ਵਿੱਚ ਕੀ ਕਹਿਣਾ?
ਦੇਖੋ ਜੀ, ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨੋ ਟੋਲਰੈਂਸ ਪਾਲਿਸੀ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮਾਨਯੋਗ SSP madam Ashwini Kotial, SP Sardar Raminder Singh, SP investigation ਦੀ ਦਿਸ਼ਾ ਨਿਰਦੇਸ਼ ਤੇ ਥਾਣਾ ਘੁਮਾਣ ਦੀ ਪੁਲਿਸ ਥਾਣਾ ਦੇ ਐਸਐਚਓ ਨਵ ਨਿਯੁਕਤ ਸੁਖਰਾਜ ਸਿੰਘ ਨੇ ਇੱਕ ਵਿਅਕਤੀ ਨੂੰ i20 ਕਾਰ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ 255 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਚਾ ਰਜਿਸਟਰ ਕੀਤਾ। ਇੱਕ ਵਧੀਆ ਇਹਨਾਂ ਦੀ ਇੱਕ ਬਰਾਮਦਗੀ ਹੈ, ਕਮਰਸ਼ੀਅਲ ਬਰਾਮਦਗੀ ਹੈ ਤੇ ਇਸ ਨਾਲ ਨਸ਼ੇ ਨੂੰ ਠੱਲ੍ਹ ਪਏਗੀ। ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹ ਲਗਾਤਾਰ ਚੱਲਦੀ ਰਹੇਗੀ, ਇਸੇ ਚੱਲਦੀ ਰਹੇਗੀ। ਤੇ ਸਭ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਿਲਕੁਲ ਸਾਡੇ ਵੱਲੋਂ ਵਾਰਨਿੰਗ ਆ, ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ। ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ, ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਇਹਦੀ ਪੂਰੀ ਚੈੱਕ ਕਰਾਂਗੇ, ਜਿਹੜੀ ਇਹਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਦੀ ਫੋਰਫੀਚਰ ਵੀ ਕਰਾਵਾਂਗੇ।
ਸਰ, ਇਹ ਜਿਹੜੇ ਇਹਨੂੰ ਫੜਿਆ ਵਾ ਨਸ਼ਾ ਤਸਕਰ ਨੂੰ, ਇਹਨੂੰ ਕਿੱਥੋਂ ਫੜਿਆ ਜੀ?
ਜੀ। ਇਸ ਨੂੰ ਜਿਹੜਾ ਹੈਗੀ ਪੱਟੀਵਾਲ ਰੋਡ, ਪੱਟੀਵਾਲ ਰੋਡ ਪੈਂਦੀ ਹੈ ਘੁਮਾਣਾ ਦੇ, ਉੱਥੋਂ ਇਹ ਗ੍ਰਿਫਤਾਰ ਹੋਇਆ।
ਸਰ, ਇਹਦਾ ਨਾਮ ਕੀ ਹੈ ਜੀ ਤੇ ਇਹਦਾ ਪਿੰਡ ਕਿਹੜਾ?
ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ, ਪਿੰਡ ਚੀਮਾ ਖੁੱਡੀ ਦਾ। ਇਹਦੇ ਅੱਗੇ ਜਿਹੜਾ ਪਰਚਾ ਰਜਿਸਟਰ ਹੋਇਆ, ਉਹ 82 ਨੰਬਰ ਹੈ, ਕੱਲ੍ਹ ਦਾ, ਉਹ ਡੇਟਡ ਹੈ 23/6/24 ਤੇ ਅੰਡਰ ਸੈਕਸ਼ਨ ਐਮਸੈਕਟ।
ਇਹ ਸਰ ਕਰਦਾ ਕੀ ਜੀ ਕੰਮ?
ਅਨਫੋਰਚੂਨੇਟਲੀ ਇਹ ਇੰਡੀਅਨ ਆਰਮੀ ਦਾ ਮੌਜੂਦਾ ਹੈਗਾ ਜੀ।
ਜਵਾਨ ਹੈ, ਇਹ ਯੂਥ ਤਿੱਬੜ ਹੈ।
ਹਾਂਜੀ ਸਰ, ਇਹਦਾ ਕੋਈ ਪਿਛੋਕੜ ਕੋਈ ਕ੍ਰਿਮੀਨਲ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ?
As per police record ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਨੂੰ ਨਜ਼ਰ ਨਹੀਂ ਆਇਆ, ਬਟ ਇਹ ਜਿਸ ਤਰ੍ਹਾਂ ਜਾਪਦਾ ਜਿਹਦੇ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਇਹ ਧੰਦੇ 'ਚ ਪੈ ਗਿਆ।
ਇਹਦੇ ਕੋਲ ਡਰੱਗ ਮਨੀ ਵੀ ਫੜੀ ਗਈ ਕੋਈ ਸਰ?
ਹਾਂ, ਥੋੜ੍ਹੀ 3100 3190 ਰੁਪਏ ਦੀ ਡਰੱਗ ਮਨੀ ਨਾਲ ਬਰਾਮਦ।
ਸਰ, ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀ ਇਹਨੇ ਵੇਚਣੀ ਸੀ?
ਜੀ, ਅਸੀਂ ਇਸ ਨੂੰ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲਿਆ। ਇਹ ਸਾਡਾ ਪਾਰਟ ਇਨਵੈਸਟੀਗੇਸ਼ਨ ਆ। ਅਸੀਂ ਫਿਲਹਾਲ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗੇ। ਇਹਦੇ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕ ਹੈਗੇ ਆ, ਅਸੀਂ ਉਹਨੂੰ ਸੰਭਾਲ ਰਹੇ ਹਾਂ।
ਸਰ, ਕੋਈ ਵੇਚਣ ਵਾਸਤੇ, ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਇਹੋ ਜਿਹੀ ਕੋਈ ਚੀਜ਼ ਕੋਈ ਹੋਵੇ?
ਜੀ, ਇਹਦੀ ਜਿਹੜੀ ਬਰਾਮਦਗੀ ਹੋਈ ਹੈ ਕਾਰ ਦੀ, ਉਹ 'ਚ ਕੰਪਿਊਟਰ ਕੰਡਾ ਵੀ ਨਾਲ ਮਿਲਿਆ।
ਸਰ, ਇਹ ਨਸ਼ਾ ਖੁਦ ਵੀ ਕਰਦਾ ਜੀ?
ਇਹ ਬਸ ਇਹ ਜੋ ਮੈਡੀਕਲ ਕਰਾਣੇ ਦਾ ਉਹ 'ਚ ਸਪਸ਼ਟ ਹੋਏਗਾ। ਅਸੀਂ ਇਸ ਤਰ੍ਹਾਂ ਕਿਸੇ ਨੂੰ ਨਸ਼ਾ ਕਰਦਾ ਨਹੀਂ ਕਰਦਾ, ਇਹਨੂੰ ਜਸਟੀਫਾਈ ਨਹੀਂ ਕਰਾਂਗੇ।
ਸਰ, ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪਬਲਿਕ ਜਿਹੜੀ ਸਾਡੀ ਬਿਲਕੁਲ ਹੀ ਅਪੀਲ ਹੈ ਜੀ, ਜਿਹੜਾ ਨਸ਼ਾ ਕੋਈ ਇਸ ਦਲਦਲ ਫਸ ਗਿਆ ਹੈ, ਕੋਈ ਪੀਣ ਵਾਲਾ ਹੈਗਾ, ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਓਪੀਟ ਸੈਂਟਰ ਹੈਗੇ ਆ, ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋਵੇ, ਜਾਂ ਸਾਡੇ ਨਾਲ ਰਾਬਤਾ ਕਾਇਮ ਕਰੇ। ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਨਸ਼ਾ ਛੱਡ ਕੇ ਤੇ ਸਮਾਜ ਦੇ ਦੀ ਮੁੱਖ ਧਾਰਾ 'ਚ ਆ ਕੇ ਆਪਣਾ ਜੀਵਨ ਬਤੀਤ ਕਰੇ। ਤੇ ਦੂਜੇ ਤਰਫ ਜੇ ਕੋਈ ਨਸ਼ਾ ਵੇਚਦਾ ਹੈ, ਉਹਦੀ ਕਮਾਈ ਖਾਂਦਾ ਹੈ, ਉਹਨੂੰ ਤਾਂ ਸਾਡੇ ਪੂਰੀ ਉਹਦੀ ਵਾਰਨਿੰਗ ਆ, ਉਹਦੇ ਵਾਸਤੇ ਜੇਲ੍ਹ ਬਣੀ ਹੈ, ਉਹਨੂੰ ਅਸੀਂ ਮੁਕਾਮ ਤੱਕ ਪਹੁੰਚਾਵਾਂਗੇ।